ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਕੱਲ੍ਹ ਵਾਲੀ ਜਿਹੜੀ ਵੀਡੀਓ ਆਪਾਂ ਅਪਲੋਡ ਕੀਤੀ ਸੀ, ਲਾਈਵ ਕੀਤਾ ਸੀ, ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਕਿਸੇ ਕਾਰਨਾਂ ਕਰਕੇ ਆਪਾਂ ਨੂੰ ਉਹ ਵੀਡੀਓ ਡਿਲੀਟ ਕਰਨੀ ਪਈ, ਠੀਕ ਹੈ ਜੀ। ਕਿਉਂਕਿ ਆਪਾਂ ਪਤਾ ਵੀ ਕੱਲ੍ਹ ਡੀਓ ਮੈਡਮ ਮਾਨਸਾ ਦੇ ਨਾਲ ਮੀਟਿੰਗ ਸੀ। ਸੋ ਕਿਉਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਸੈਲਰੀ ਬਣਦੀ ਸੀ 46,800 ਦੇ ਨਾਲ, ਉਹ ਪੈ ਚੁੱਕੀ ਹੈ। ਮਾਨਸਾ, ਸੰਗਰੂਰ ਜਾਂ ਆਪਣੇ ਜਿਵੇਂ ਕਹਿੰਦੇ ਵੀ ਮਾਲਵੇ ਇਲਾਕੇ ਦੇ ਕੁਛ ਕੁ ਹੋਰ ਜਾਂ ਬਠਿੰਡੇ ਦੇ ਵਿੱਚ ਕੁਛ ਕੁ ਅਜਿਹੇ ਕੇਸ ਸੀ ਜਿਨ੍ਹਾਂ ਦੇ ਵਿੱਚ ਅਜੇ ਤੱਕ ਜਿਹੜੀ ਸੈਲਰੀ ਉਹ ਨਹੀਂ ਬਣਾਈ ਗਈ ਸੀ। ਸੋ ਉਸ ਦੇ ਸੰਬੰਧ ਵਿੱਚ ਕਾਫੀ ਬਹਿਸ, ਤਕਰੀਬਨ ਘੰਟਾ ਡੇਢ ਘੰਟਾ ਉਹ ਬਹਿਸ ਚੱਲੀ। ਉਸ ਤੋਂ ਬਾਅਦ ਮੈਡਮ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਤੁਹਾਨੂੰ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਕੇਸ ਦਾ ਉਹ ਨਿਪਟਾਰਾ ਕੀਤਾ ਜਾਊਗਾ, ਠੀਕ ਹੈ ਜੀ। ਕਿਸ ਹਿਸਾਬ ਦੇ ਨਾਲ ਤੁਹਾਡੀ ਬੇਸਿਕ ਬਣਦੀ ਹੈ, 46,800 ਦੇ ਨਾਲ ਬਣਦੀ ਹੈ ਜਾਂ 31,800 ਨਾਲ, ਉਹ ਸਾਰਾ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇ, ਕਿਉਂਕਿ ਅੱਜ ਜਿਹੜੇ ਯੂਨੀਅਨ ਦੇ ਬੰਦੇ ਵੀ ਅਤੇ ਉਸ ਤੋਂ ਬਾਅਦ ਮੈਡਮ ਦੇ ਆਪਣੇ ਹੋਏ ਨੁਮਾਇੰਦੇ ਉਹ DPI ਪਹੁੰਚੇ ਹੈ। ਸੋ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹ ਫੈਸਲਾ ਆ ਜਾਣਾ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਏ ਸੀ ਕਿ ਸਰ, ਤੁਸੀਂ ਵੀਡੀਓ ਪਾਈ ਪਰ ਉਸ ਤੋਂ ਬਾਅਦ ਡਿਲੀਟ ਕਰਤੀ ਅਤੇ ਉਹਨਾਂ ਕੇਸ ਦੇ ਵਿੱਚ ਕੀ ਬਣਿਆ, ਮੈਡਮ ਕੀ ਕਹਿੰਦੇ, ਠੀਕ ਹੈ ਜੀ। ਉਹ ਸਪੈਸ਼ਲ ਮਾਨਸਾ ਵਾਸਤੇ ਸੀ ਦੋਸਤੋ, ਠੀਕ ਹੈ ਜੀ। ਅਤੇ ਫਿਲਹਾਲ 2 ਤੋਂ 3 ਦਿਨਾਂ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ, ਉਸ ਤੋਂ ਬਾਅਦ ਕੀ ਬਣਦਾ ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਫਿਲਹਾਲ ਅੱਜ ਵਾਲੀ ਜਿਹੜੀ ਅਪਡੇਟ ਹੈ ਉਹ 6635 ਕੈਂਡੀਡੇਟਸ ਵਾਸਤੇ ਹੈ। ਸੋ 6635 ਕੈਂਡੀਡੇਟਸ ਲਈ ਖੁਸ਼ਖਬਰੀ ਹੈ ਦੋਸਤੋ ਕਿ ਅੱਜ ਉਹਨਾਂ ਦਾ ਜਿਹੜਾ ਅੱਠਵਾਂ ਕੇਸ ਲੱਗਿਆ ਸੀ ਕੋਰਟ ਦੇ ਵਿੱਚ ਛੇਵੇਂ ਪੇ ਸਕੇਲ ਨੂੰ ਲੈ ਕੇ, ਉਹਦੀ ਅੱਜ ਹੀਅਰਿੰਗ ਸੀ। ਸੋ ਉਸ ਦੇ ਵਿੱਚ ਜਿਹੜਾ ਉਹ ਫੈਸਲਾ ਹੈ 6635 ਅਧਿਆਪਕਾਂ ਦੇ ਹੱਕ ਵਿੱਚ ਆ ਚੁੱਕਿਆ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਕਾਇਦਾ ਜਿਹੜੀ ਆਪਾਂ ਨੂੰ ਹਾਲਾਂਕਿ ਨੋਟਿਸ ਨਹੀਂ ਆਇਆ, ਉਸ ਤੋਂ ਪਹਿਲਾਂ ਗਰੁੱਪ ਵੱਲੋਂ ਆਪਾਂ ਨੂੰ ਜਿਹੜੀ ਅਪਡੇਟ ਮਿਲੀ ਹੈ, ਸੋ ਤੁਹਾਨੂੰ ਸਾਂਝੀ ਕਰ ਰਹੇ ਹਾਂ। ਦੇਖੋ, ਹੀਅਰਿੰਗ ਡਨ ਹੋ ਗਈ, case disposed of, order will send when issue. ਜਦੋਂ ਹੀ ਇਸ਼ੂ ਆਰਡਰ ਕੇਸ ਹੋਣਗੇ, ਉਦੋਂ ਹੀ ਤੁਹਾਨੂੰ ਜਿਹੜੇ ਉਹ ਇਸ਼ੂ ਕਰ ਦਿੱਤੇ ਜਾਣਗੇ। Same orders as well other cases, ਉਹੀ ਸੇਮ ਆਰਡਰ ਲੱਗੇ ਦੋਸਤੋ ਜਿਹੜੇ ਪੁਰਾਣੇ ਕੇਸਾਂ 'ਚ ਲੱਗੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਕੁਛ ਕੁ ਏਰੀਏ ਦੇ ਵਿੱਚ ਜਿਹੜੇ ਪਹਿਲਾਂ ਸੁਖਚੈਨ ਸਿੰਘ ਕੇਸ ਵਾਲੇ ਅਤੇ ਜੱਗਾ ਸਿੰਘ ਕੇਸ ਵਾਲੇ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਦੀ ਸੈਲਰੀ ਉਹ ਬਣ ਕੇ ਆ ਚੁੱਕੀ ਹੈ, ਠੀਕ ਹੈ ਜੀ। ਸੋ ਕੋਰਟ ਨੇ ਡਿਪਾਰਟਮੈਂਟ ਨੂੰ 6 ਮੰਥਸ 'ਚ ਪੇ ਸਕੇਲ ਦੇਣ ਦੀ ਕਿਹਾ, ਠੀਕ ਹੈ ਜੀ। ਆਪਾਂ ਪਿਛਲੇ ਕੇਸਾਂ ਦੇ ਵਿੱਚ ਵੀ ਦੇਖਿਆ ਕਿ ਤਕਰੀਬਨ 6 ਮਹੀਨੇ ਦਾ ਸਮਾਂ ਜਿਹੜੀ ਕੋਰਟ ਦਿੰਦੀ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਨੇ ਸਾਰੇ ਕੇਸਾਂ ਦਾ ਨਿਪਟਾਰਾ ਕਰਨਾ ਹੁੰਦਾ, ਭਾਵ ਉਹਨਾਂ ਨੂੰ ਕਲੀਅਰ ਕਰਨਾ ਹੁੰਦਾ। ਬਾਕੀ ਸਭ ਕੁਝ ਆਰਡਰ 'ਚ ਕਲੀਅਰ ਹੋਏਗਾ ਜਿਹੜੇ, ਠੀਕ ਹੈ ਜੀ। ਸੋ ਬਾਕੀ ਜਿਹੜਾ ਲਿਖਿਆ ਪਰਸਨਲੀ ਮੈਸੇਜ ਨਾ ਕਰਿਓ। ਤਕਰੀਬਨ ਜਿਹੜਾ ਹੈਗਾ ਜਾਣਕਾਰੀ ਤੁਹਾਨੂੰ ਦੇ ਦਿੱਤੀ ਗਈ ਦੋਸਤੋ, ਠੀਕ ਹੈ ਜੀ, ਕਿ 6635 ਕੈਂਡੀਡੇਟਸ ਦਾ ਵੀ ਜਿਹੜਾ ਅੱਠਵਾਂ ਕੇਸ ਲੱਗਿਆ ਸੀ, ਉਹਦੀ ਸੁਣਵਾਈ ਹੋ ਚੁੱਕੀ ਹੈ। ਸੋ ਉਹ ਅਧਿਆਪਕਾਂ ਦੇ ਹੱਕ ਵਿੱਚ ਆ ਚੁੱਕਿਆ। ਸੋ ਨੌਵਾਂ ਕੇਸ ਜਲਦੀ ਹੀ ਜਿਹੜਾ ਲੱਗੇਗਾ। ਤਕਰੀਬਨ ਤਕਰੀਬਨ ਜੇ ਦੋਸਤੋ ਮੋਟੇ ਸ਼ਬਦਾਂ ਦੇ ਵਿੱਚ ਕਹਿ ਦਈਏ ਦੋਸਤੋ, ਠੀਕ ਹੈ ਜੀ, ਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਇੱਕ ਸਵਾਲ ਸੀ ਕਿ ਕੀ 17/7 ਤੋਂ ਬਾਅਦ ਜਿਹੜਾ ਪੇ ਸਕੇਲ ਵਾਲਾ ਉਹ ਛੇਵਾਂ ਲੱਗੂ ਕਿ ਸੱਤਵਾਂ ਲੱਗੂਗਾ। ਸੋ ਤੁਹਾਡੇ ਧਿਆਨ ਵਿੱਚ ਦੱਸ ਦਈਏ ਦੋਸਤੋ, 17/7/20 ਵਾਲਾ ਨੋਟੀਫਿਕੇਸ਼ਨ ਹੀ ਰੱਦ ਕਰ ਦਿੱਤਾ ਗਿਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਕੋਈ ਇਸ਼ੂ ਨਹੀਂ ਰਿਹਾ ਕਿ ਇਹ 17/7/20 ਤੋਂ ਬਾਅਦ ਦੀ ਹੈ ਜਾਂ ਪਹਿਲਾਂ ਦੀ ਹੈ।
ਠੀਕ ਹੈ ਜੀ। ਸੋ ਇਹ 17/7/20 ਵਾਲਾ ਜਿਹੜਾ ਨੋਟੀਫਿਕੇਸ਼ਨ ਸੀ, ਉਹ ਰੱਦ ਕਰ ਦਿੱਤਾ ਗਿਆ। ਹੁਣ ਜਿੰਨੇ ਵੀ ਕੇਸ ਬਣ ਗਏ, ਉਹ ਤੁਹਾਡੇ ਜਿਹੜੇ ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਜਿਹੜੀ ਉਹ ਸੈਲਰੀ ਬਣਾਉਣਗੇ, ਠੀਕ ਹੈ ਜੀ। ਇਹ ਵਿਭਾਗ ਦੇ ਵਿੱਚ ਅਜੇ ਜਦੋਜਹਿਦ ਚੱਲ ਰਹੀ ਹੈ ਡੀਡੀਓਜ਼ ਵੱਲੋਂ ਕਿ ਉਹਨਾਂ ਤੇ ਪੰਜਵਾਂ ਲਾਈਏ ਕਿ ਛੇਵਾਂ ਲਾਈਏ ਜੀ, ਠੀਕ ਹੈ ਜੀ। ਸੋ ਜਲਦੀ ਹੀ ਇਹਨਾਂ ਕੇਸਾਂ ਦੇ ਵਿੱਚ ਨਿਪਟਾਰਾ ਹੋਊਗਾ ਦੋਸਤੋ, ਤੁਹਾਨੂੰ ਸਮਾਂ ਜ਼ਰੂਰ ਲੱਗ ਸਕਦਾ। ਦੇਖੋ, ਜਿੰਨੀਆਂ ਵੀ ਭਰਤੀ ਹੋਈਆਂ ਹੁਣ ਤੱਕ, ਹੁਣ ਬਹੁਤੇ ਭੈਣ ਭਰਾ ਹੋਣਗੇ ਜੀ 59, 94, 23, 64 ਵਾਲੇ, ਉਹਨਾਂ ਦੇ ਉੱਪਰ ਵੀ ਸੇਮ ਹੀ ਲਾਗੂ ਹੋਊਗਾ ਦੋਸਤੋ, ਠੀਕ ਹੈ ਜੀ, ਕਿਉਂਕਿ 17/7/20 ਵਾਲਾ ਤਾਂ ਹੁਣ ਜਿਹੜਾ ਨੋਟੀਫਿਕੇਸ਼ਨ ਹੀ ਰੱਦ ਹੋ ਚੁੱਕਿਆ। ਸੋ ਜਲਦੀ ਹੀ, ਤਕਰੀਬਨ ਸਮਾਂ ਲੱਗ ਸਕਦਾ 6 ਮਹੀਨੇ ਦਾ, ਪਰ ਹਰ ਇੱਕ ਨੂੰ, ਹਰ ਇੱਕ ਭੈਣ ਭਰਾ ਨੂੰ ਜਿਹੜਾ ਉਹ ਬਕਾਇਆ ਅਤੇ ਉਹਨਾਂ ਦਾ ਜਿਹੜਾ ਪੇ ਸਕੇਲ ਆ, ਉਹ ਲਾਗੂ ਹੋ ਕੇ ਰਹੂਗਾ, ਠੀਕ ਹੈ ਜੀ। ਸੋ ਅੱਜ ਜਿਹੜੀ ਹੈਗੀ ਆ ਪੋਰਟਲ ਓਪਨ ਹੋ ਚੁੱਕਿਆ, ਜਿਹਦੇ ਵਿੱਚ ਸਟੇਸ਼ਨ ਚੁਆਇਸ ਵੀ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੈ। ਸੋ ਜਿੰਨਾ ਭੈਣ ਭਰਾਵਾਂ ਨੇ ਬਦਲੀ ਲਈ ਅਪਲਾਈ ਕੀਤਾ ਹੋਇਆ, ਸੋ ਬਦਲੀ ਓਪਨ ਹੋ ਚੁੱਕਿਆ ਪੋਰਟਲ, ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਸੋ ਜਲਦੀ ਹੀ ਤੁਹਾਡੇ ਨਾਲ 1 ਜਾਂ 2 ਦਿਨਾਂ ਦੇ ਵਿੱਚ ਆਪਾਂ ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਸੋ ਇਸੇ ਤਰ੍ਹਾਂ ਹੀ ਬਣੇ ਰਹੋ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜੇ ਵੀ ਤੁਹਾਡੇ ਕੋਈ ਵਿਚਾਰ ਜਾਂ ਤੁਹਾਡਾ ਕੋਈ ਮਨ ਦੇ ਵਿੱਚ ਸੁਝਾਅ ਹੁੰਦਾ ਹੈ, ਠੀਕ ਹੈ ਜੀ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਜਾਂ ਤੁਹਾਡੇ ਸੁਝਾਅ ਹੀ ਜਿਹੜੇ ਸਾਨੂੰ ਅੱਗੇ ਕੀ ਲੈ ਕੇ ਆਉਣਾ ਹੈ, ਕੀ ਤੁਸੀਂ ਪੁੱਛ ਰਹੇ ਹੋ, ਕਿਹੜੀ ਡਿਮਾਂਡ ਹੋ ਰਹੀ ਹੈ, ਉਹਨਾਂ ਪ੍ਰਤੀ ਜਿਹੜਾ ਆਪਾਂ ਕੋਈ ਨਵੀਂ ਵੀਡੀਓ ਲੈ ਕੇ ਆ ਸਕੀਏ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।